ਇਹ ਪੰਜਾਬ ਚੈਂਪੀਅਨ ਝੋਟਾ 3 ਸਾਲ ਰਿਹਾ ਹੈ।
ਹਾਂਜੀ।
ਨੀਲੀ ਰਾਵੀ ਦਾ, ਜਗਜੀਤ ਸਿੰਘ ਰੋਡੇ ਦਾ।
ਠੀਕ ਹੈ ਜੀ, ਰੋਡਿਆਂ ਵਾਲੇ ਦਾ ਬੱਚਾ ਇਹ?
ਰੋਡਿਆਂ ਵਾਲੇ ਦਾ ਬੱਚਾ, ਹਾਂਜੀ।
ਠੀਕ ਹੈ ਜੀ।
ਇਹਦੀ ਉਮਰ ਹੈਗੀ ਆ 26 ਕੁ ਮਹੀਨੇ।
ਠੀਕ ਹੈ ਜੀ।
ਤੇ ਸਾਡੇ ਇੱਥੇ ਕਲੇਰ ਫਾਰਮ ਆ ਤੇ ਉਹ ਲੈ ਕੇ ਆਏ ਸੀਗੇ ਉਹ ਝੋਟਾ ਖਰੀਦ ਕੇ। ਉਹ ਝੋਟਾ ਸਾਡੇ ਪਿੰਡ ਸਾਹਨ ਉਹ ਅਰਜਨ ਰਿਹਾ 5-6 ਸਾਲ।
ਠੀਕ ਹੈ ਜੀ, ਕਾਫੀ ਨਾਂ ਸੀਗਾ ਵੀ ਡਾਂਗੀਆਂ ਚ ਆ ਗਿਆ, ਡਾਂਗੀਆਂ ਚ ਆ ਗਿਆ, ਐ ਹੁੰਦੀ ਸੀਗੀ ਕੇਰਾਂ ਤਾਂ।
ਬੜੀ ਟੈਲੀਵਿਜ਼ਨ ਹੋਰ ਜਿੰਨੇ ਕੁ ਅੱਜ ਕੱਲ੍ਹ ਦੇ ਮਾਧਿਅਮ ਆ, ਉਹਨਾਂ ਤੇ ਚੱਲਿਆ, ਬੜਾ ਉਹਦਾ ਨਾਂ ਚੱਲਿਆ ਹੋਇਆ।
ਠੀਕ ਹੈ ਜੀ।
ਤੇ ਬਹੁਤ ਚੰਗਾ ਸਾਹਨ ਸੀਗਾ, ਫਿਰ ਉਹਦੀ ਸਿੱਧੀ ਕ੍ਰੋਸਿੰਗ ਕਰਾਈ ਸੀ ਅਸੀਂ।
ਠੀਕ ਹੈ ਜੀ।
ਮੱਝ ਤੋਂ, ਹਾਂ, ਮੱਝ ਤੋਂ।
ਠੀਕ ਹੈ, ਸਿੱਧੀ ਕ੍ਰੋਸਿੰਗ ਕਰਾਈ ਹੋਈ ਆ। ਸਤਿ ਸ੍ਰੀ ਅਕਾਲ ਦੋਸਤੋ, ਪਿੰਡ ਡਾਂਗੀਆਂ ਦੇ ਵਿੱਚ ਲੈ ਆਏ ਆ, ਜ਼ਿਲ੍ਹਾ ਨੂੰ ਲੁਧਿਆਣਾ ਲੱਗਦਾ ਵਾ। ਤੇ ਕੱਟਾ ਦਿਖਾਉਣ ਲੱਗੇ ਆ ਮਿੱਤਰੋ, ਬਹੁਤ ਹੀ ਵੱਡਾ। ਤੇ ਚੈਂਪੀਅਨ ਦਾ ਬੱਚਾ, ਪੰਜਾਬ ਚੈਂਪੀਅਨ ਸੀਗਾ ਜਿਹੜਾ, ਉਹਦਾ ਬੱਚਾ ਵਾ। ਤੇ ਆਜੋ ਬਾਈ ਹੁਣਾਂ ਨਾਲ ਕਰਦੇ ਆ ਗੱਲ ਵਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਕਾਇਮ ਆ ਸਿਹਤਾਂ ਜੀ?
ਬਹੁਤ ਚੜ੍ਹਦੀ ਕਲਾ।
ਤੇ ਇਹ ਝੋਟਾ ਜਿਹੜਾ ਸੀਗਾ, ਪੰਜਾਬ ਚੈਂਪੀਅਨ ਦਾ ਬੱਚਾ ਜੀ?
ਇਹ ਪੰਜਾਬ ਚੈਂਪੀਅਨ ਝੋਟਾ 3 ਸਾਲ ਰਿਹਾ ਹੈ।
ਹਾਂਜੀ।
ਨੀਲੀ ਰਾਵੀ ਦਾ, ਜਗਜੀਤ ਸਿੰਘ ਰੋਡੇ ਦਾ।
ਠੀਕ ਹੈ ਜੀ, ਰੋਡਿਆਂ ਵਾਲੇ ਦਾ ਬੱਚਾ ਇਹ?
ਰੋਡਿਆਂ ਵਾਲੇ ਦਾ ਬੱਚਾ, ਹਾਂਜੀ।
ਠੀਕ ਹੈ ਜੀ।
ਇਹਦੀ ਉਮਰ ਹੈਗੀ ਆ 26 ਕੁ ਮਹੀਨੇ।
ਠੀਕ ਹੈ ਜੀ।
ਤੇ ਸਾਡੇ ਇੱਥੇ ਕਲੇਰ ਫਾਰਮ ਆ ਤੇ ਉਹ ਲੈ ਕੇ ਆਏ ਸੀਗੇ ਉਹ ਝੋਟਾ ਖਰੀਦ ਕੇ। ਉਹ ਝੋਟਾ ਸਾਡੇ ਪਿੰਡ ਸਾਹਨ ਉਹ ਅਰਜਨ ਰਿਹਾ 5-6 ਸਾਲ।
ਠੀਕ ਹੈ ਜੀ, ਕਾਫੀ ਨਾਂ ਸੀਗਾ ਵੀ ਡਾਂਗੀਆਂ ਚ ਆ ਗਿਆ, ਡਾਂਗੀਆਂ ਚ ਆ ਗਿਆ, ਐ ਹੁੰਦੀ ਸੀਗੀ ਕੇਰਾਂ ਤਾਂ।
ਬੜੀ ਟੈਲੀਵਿਜ਼ਨ ਹੋਰ ਜਿੰਨੇ ਕੁ ਅੱਜ ਕੱਲ੍ਹ ਦੇ ਮਾਧਿਅਮ ਆ, ਉਹਨਾਂ ਤੇ ਚੱਲਿਆ, ਬੜਾ ਉਹਦਾ ਨਾਂ ਚੱਲਿਆ ਹੋਇਆ।
ਠੀਕ ਹੈ ਜੀ।
ਤੇ ਬਹੁਤ ਚੰਗਾ ਸਾਹਨ ਸੀਗਾ, ਫਿਰ ਉਹਦੀ ਸਿੱਧੀ ਕ੍ਰੋਸਿੰਗ ਕਰਾਈ ਸੀ ਅਸੀਂ।
ਠੀਕ ਹੈ ਜੀ।
ਮੱਝ ਤੋਂ, ਹਾਂ, ਮੱਝ ਤੋਂ।
ਠੀਕ ਹੈ, ਸਿੱਧੀ ਕ੍ਰੋਸਿੰਗ ਕਰਾਈ ਹੋਈ ਆ।
ਕਰਾਈ ਸੀ, ਹਾਂਜੀ।
ਤੇ ਸਿੰਗ ਸੁੰਗ ਦਾਤੇ ਨੇ ਬੜੇ ਬਖਸ਼ੇ ਆ, ਬੜੇ ਕੁੰਡਾ ਜਮਾ ਸਿੰਗ।
ਰੁਪਈਆ ਵੀ ਨਹੀਂ ਲੰਘਦਾ ਜਿਵੇਂ ਆਪਾਂ ਕਹਿ ਦਈਏ।
ਠੀਕ ਹੈ ਜੀ।
ਹਾਂਜੀ।
ਤੇ ਇਹ ਜਿਹੜੀ ਮੱਝ ਸੀਗੀ, ਉਹ ਵੀ ਆਪਣੇ ਘਰੇ ਹੀ ਸੀਗੀ?
ਉਹ ਵੀ ਆਪਣੇ ਘਰੇ ਸੀਗੀ ਜੀ, ਪਹਿਲਣ ਝੋਟੀ ਸੀ ਉਹ।
ਹਾਂਜੀ।
ਤਕਰੀਬਨ ਉਹਨੇ ਪਹਿਲਣ ਨੇ 17 ਕਿਲੋ ਦੁੱਧ ਦਿੱਤਾ ਸੀ, ਬਾਅਦ ਚ 19 ਕਿਲੋ।
ਪਹਿਲਣ ਨੇ 17 ਕਿਲੋ ਦੁੱਧ ਦਿੱਤਾ ਸੀ ਮਿੱਤਰੋ।
ਹਾਂ।
ਦੇਖ ਲਓ, ਨਹੀਂ ਆਮ 9 ਕੁ ਲੀਟਰ ਹੀ ਦਿੰਦੀਆਂ ਵਾ।
ਹਾਂਜੀ।
ਮੱਝ ਵੀ ਪੂਰੀ ਬਾਈ ਹੁਣਾਂ ਕੋਲ ਚੰਗੀ ਸੀ, ਸ਼ੌਕੀਨ ਆ ਬਾਈ ਹੁਣੀ ਪੂਰੇ ਪਸ਼ੂਆਂ ਦੇ।
ਸਾਨੂੰ ਮਤਲਬ ਸਵਾਦ ਨਹੀਂ ਆਉਂਦਾ ਜੇ 10 ਕਿਲੋ 12 ਕਿਲੋ ਚੋਲ ਕੇ, ਸਵਾਦ ਜਿਹਾ ਨਹੀਂ ਆਉਂਦਾ ਉਹ ਗੱਲ ਦਾ।
ਸਹੀ ਹੈ ਜੀ।
ਉਹ ਜੋ ਪਸ਼ੂ ਸਾਂਭਣਾ ਮੈਂ ਟਿਕਾ ਕੇ ਸਾਂਭਣਾ।
ਸਹੀ ਹੈ ਜੀ।
ਹਾਂ ਜੀ।
ਚਾਹੀਦਾ ਹੀ ਐਂ ਆ ਜੀ।
ਹਾਂ ਜੀ।
ਤੇ ਇਹ ਹੁਣ ਮੰਨ ਲਓ ਟੀਕਿਆਂ ਵਾਸਤੇ ਤਿਆਰ ਕਰ ਰਹੇ ਆ ਕਿ ਸੇਲ ਵੀ ਕਰ ਦੋਗੇ?
ਨਹੀਂ, ਇਹ ਸੇਲ ਕਰਨੀ ਆ ਜੀ ਝੋਟੇ ਦੀ, ਕਿਉਂਕਿ ਮੈਂ ਜਾਣਾ ਬਾਹਰ।
ਅੱਛਾ ਜੀ।
ਸਾਡੀ ਡੇਅਰੀ ਵੀ ਆ, ਵੇਰਕਾ ਡੇਅਰੀ ਆ ਸਾਡੇ ਕੋਲੇ।
ਹਾਂਜੀ।
ਤੇ ਇਸ ਕਰਕੇ ਥੋੜਾ ਜਿਹਾ ਨਾ ਮਤਲਬ ਜਾਣ ਦਾ ਕਾਰਨ ਇਹ ਆਪਾਂ ਵੇਚਣਾ ਨਹੀਂ। ਮੇਰਾ ਇਰਾਦਾ ਸੀ ਵੀ ਜਦੋਂ ਇਹ ਚੌਗਾ ਹੋ ਜਾਂਦਾ ਨਾ ਕਿਤੇ, ਹੁਣ ਦੋ ਦੰਦ ਆ।
ਹਾਂਜੀ।
ਜਦੋਂ ਚੌਗਾ ਹੋ ਗਿਆ ਫਿਰ ਕਿਆ ਬਾਤ ਹੈ ਇਹਦੀ।
ਅੱਛਾ ਜੀ।
ਬਹੁਤ ਜ਼ਿਆਦਾ ਤਕੜਾ, ਆਪਦੇ ਪਿਓ ਜਿੱਡਾ ਤਕੜਾ ਬਣੂਗਾ।
ਹੁਣ ਵੀ ਕੱਦ ਕਾਠ ਦਾ ਬਹੁਤ ਵੱਡਾ ਕਰ ਗਿਆ, ਟਰੱਕ ਜਿੱਡਾ ਹੋ ਗਿਆ ਮਿੱਤਰੋ, ਐ ਨਹੀਂਗਾ ਛੋਟਾ ਜਿਹਾ ਕੱਟਾ, ਐਡਾ ਕੀ ਆ, ਬਹੁਤ ਵੱਡਾ ਕੱਟਾ ਦਿਖਾਇਆ ਤੁਹਾਨੂੰ ਮਿੱਤਰੋ। ਤੇ ਬਈ ਇਹ ਆਪਣਾ ਜਿਹੜਾ ਕੱਟਾ ਵਾ, ਤੇ ਇਹ ਕਿਸੇ ਨੂੰ ਦਿਖਾਇਆ ਜਮਾਂ ਨਹੀਂਗਾ ਤੁਸੀਂ, ਜਿਵੇਂ ਪਹਿਲਾਂ ਦੱਸਦੇ ਸੀਗੇ ਬਈ।
ਕੋਈ ਮੇਰਾ ਮਿੱਤਰ ਸੀਗਾ ਆਪਣੇ ਪਿੰਡੋਂ ਹੀ, ਯਾਰ ਬੇਲੀ। ਹਾਂਜੀ। ਉਹਨੇ ਫੋਟੋ ਇੱਕ ਦੋ ਖਿੱਚੀਆਂ ਸੀ, ਵੈਸੇ ਅਸੀਂ ਨਹੀਂ ਦਿਖਾਇਆ ਕਿਸੇ ਨੂੰ।
ਠੀਕ ਹੈ ਜੀ।
ਇਹ ਇੱਥੇ ਹੀ ਬਸ।
ਕਿਉਂਕਿ ਰੱਖਣ ਦੀ ਸਕੀਮ ਸੀਗੀ ਬਈ।
ਰੱਖਣ ਦੀ ਕਹਿਣ ਦਾ ਝੋਟਾ ਇੱਕ ਮਤਲਬ ਨਾ ਜਾਨਵਰ ਨਹੀਂ ਹੈ।
ਤਾਂਹੀਓ ਨਹੀਂ ਦਿਖਾਉਂਦੇ ਸੀ। ਠੀਕ ਹੈ ਜੀ।
ਮੈਨੂੰ ਐਂ ਲੱਗਦਾ ਵੀ ਇਹ ਕੋਈ ਨਾ ਪੁਰਾਤਨ ਸਮੇਂ ਦਾ ਕੋਈ ਸਾਧੂ ਸੰਤ ਆ, ਕਿ ਨਾ ਸਿਰ ਫੜਕਣਾ, ਨਾ ਮਤਲਬ ਖੁਰ ਵੱਢ ਕਰਨੀ ਆ, ਜਿਵੇਂ ਝੋਟੇ ਹੁੰਦੇ ਆ ਨਾ।
ਹਾਂਜੀ।
ਬਿਲਕੁਲ ਸਾਧ ਰੂਪੀ ਆ ਇਹ।
ਠੀਕ ਹੈ ਜੀ।
ਬਿਲਕੁਲ ਸ਼ਾਂਤ ਖੜੇ ਰਹਿਣਾ ਆਰਾਮ ਨਾਲ। ਪੱਠੇ ਪਾਤੇ, ਚਾਰ ਖਾ ਲਿਆ ਜਾਂ ਮੱਕੀ ਦਾ ਜਾਂ ਪੱਠੇ ਜਿਹੇ ਜਿਹੇ ਵੀ ਪਾਤੇ, ਇਹਨੇ ਖਾ ਕੇ ਆਰਾਮ ਨਾਲ ਖੜ ਜਾਣਾ।
ਠੀਕ ਹੈ ਜੀ।
ਇਹ ਨਹੀਂ ਹੈ ਵੀ ਐਵੇਂ ਡਾਟ ਚੱਕ ਦੂ ਜਾਂ ਐਵੇਂ ਪਸ਼ੂਆਂ ਮਗਰ ਜਾਂ ਕੋਈ ਹੋਰ, ਨਾ, ਬਿਲਕੁਲ ਨਹੀਂ ਇਹ ਮਤਲਬ।
ਝੋਟਿਆਂ ਵਾਲੀ ਗੱਲ ਨਹੀਂ ਕੋਈ ਹੈਗੀ, ਬੜਾ ਸਿਆਣਾ ਵਾ।
ਸਿਆਣਾ, ਹਾਂ, ਬਿਲਕੁਲ।
ਜਮਾਂ ਹੀ ਐਂ ਨਹੀਂਗਾ ਵੀ ਭਾਵੇਂ ਜਵਾਕ ਖੋਲੀ ਫਿਰੇ।
ਭਾਵੇਂ ਮਤਲਬ ਤੁਸੀਂ ਦੋ ਇੱਟਾਂ ਨਾਲ ਬੰਨ੍ਹ ਦਿਓ, ਐਂ ਨਹੀਂ ਭੱਜ ਲੂ।
ਠੀਕ ਹੈ ਜੀ।
ਨਾ। ਫਿਰ ਐਂ ਜਿਵੇਂ ਮੈਂ ਤੁਰਿਆ ਜਾਂਦਾ, ਨਾਲ ਤੁਰਿਆ ਜਾਊਗਾ, ਕਈ ਵਾਰ ਤੁਰਿਆ ਜਾਂਦਾ ਮੁੜਿਆ ਆਊਗਾ, ਕੋਈ ਐਸੀ ਗੱਲ ਨਹੀਂ ਹੈ ਵੀ ਐਵੇਂ ਭੱਜ ਕੇ ਉਹਦੇ ਉੱਥੇ ਵੜ ਗਿਆ ਉੱਥੇ, ਨਾ। ਬਹੁਤ ਹੀ ਮਤਲਬ ਕਿ ਜਿਵੇਂ ਆਪਾਂ ਕਹਿ ਦਈਏ ਨਾ ਵੀ ਇਹ ਕੋਈ ਰੂਹ ਹੀ ਆ।
ਸਹੀ ਹੈ ਜੀ।
ਉਹ ਤਾਂ ਵੈਸੇ ਅੱਜ ਕੱਲ੍ਹ ਦੇ ਸਮੇਂ 'ਚ ਅਗਲਾ ਕਹਿ ਦਿੰਦਾ ਨਾ, ਝੂਠ ਜੇ ਮਾਰਨ ਵਾਲੀ ਗੱਲ ਹੁੰਦੀ ਆ।
ਹਾਂਜੀ।
ਪਰ ਦਰਅਸਲ ਇਹ ਕਈ ਜਾਨਵਰਾਂ 'ਚ ਵੀ ਗੁਣ ਹੁੰਦੇ ਆ, ਕਈ ਬੰਦਿਆਂ 'ਚ ਵੀ ਗੁਣ ਹੁੰਦੇ ਆ।
ਹਾਂਜੀ।
ਤੇ ਹਰ ਤਰ੍ਹਾਂ ਦੀ ਮਤਲਬ ਦੁਨੀਆ।
ਇਹ ਜਦੋਂ ਮੈਂ ਬੰਦੇ ਨੂੰ ਫੋਨ ਲਾਇਆ ਇੱਥੇ ਕਿਸੇ ਨੂੰ, ਹਾਂਜੀ। ਮੈਂ ਕਿਹਾ ਵੀ ਪ੍ਰਦੀਪ ਕੇ ਡੈਰੀ ਵਾਲਿਆਂ ਦੇ ਬਣਾ ਕੇ ਆਉਣੀ ਆ ਵੀਡੀਓ।
ਹਾਂਜੀ।
ਤੇ ਵੀ ਕੱਟੇ ਦੀ, ਉਹ ਕਹਿੰਦੇ ਕੱਟਾ ਦਿਖਾਉਂਦੇ ਨਹੀਂ ਉਹ, ਤੂੰ ਵੀਡੀਓ ਦੀ ਗੱਲ ਕਰਦਾ।
ਨਹੀਂ, ਉਹ ਕੱਟਾ ਫਿਰ ਦਿਖਾਇਆ ਤਾਂ ਨਹੀਂ ਜਾਂਦਾ ਵੀ ਕਈ ਵਾਰੀ ਨਾ ਮਤਲਬ ਵੀ ਉਹ ਜਾਂ ਅਗਲਾ ਕਹਿੰਦਾ ਮੈਨੂੰ ਛੱਡ ਦੇ ਮੱਝ ਤੇ।
ਅੱਛਾ ਜੀ।
ਤੇ ਫਿਰ ਉਹ ਅਸੀਂ ਇਹ ਮਤਲਬ ਕੰਮ ਨਹੀਂ ਕਰਦੇ ਗੇ। ਕਾਰਨ ਇਹਦਾ ਇਹ ਆ ਵੀ ਬੱਚਾ ਹਜੇ।
ਸਹੀ ਹੈ ਜੀ।
ਘੱਟੋ ਘੱਟ ਇਹਦੀ ਉਮਰ 32 ਕੁ ਮਹੀਨੇ ਤਾਂ ਹੋਣੀ ਚਾਹੀਦੀ ਹੈ ਨਾ, 25-36 ਮਹੀਨੇ।
ਜਦੋਂ ਛੱਡਣਾ ਵਾ।
ਜਦੋਂ ਛੱਡਣਾ, ਹਾਂਜੀ।
ਠੀਕ ਹੈ ਜੀ।
ਇਸ ਕਰਕੇ ਮਤਲਬ ਵੀ ਇਹਨੂੰ ਉਹ ਮਤਲਬ ਜਿਵੇਂ ਆਪਾਂ ਕਹਿੰਦੇ ਜਾਨਵਰਾਂ ਵਾਲਾ ਹਜੇ ਪਾਹ ਨਹੀਂ ਲੱਗਿਆ।
ਠੀਕ ਹੈ ਜੀ।
ਹਾਂਜੀ।
ਗਹਿਣੇ ਵਾਂਗੂ ਸਾਂਭ ਕੇ ਰੱਖਿਆ ਵਾ, ਜਿਵੇਂ ਗਹਿਣੇ ਨੂੰ ਸਾਂਭ ਕੇ ਅਗਲਾ ਕਹਿੰਦਾ ਤਿਜੋਰੀ ਦੇ ਵਿੱਚ ਰੱਖ ਦੋ, ਦਿਖਾਉਣਾ ਨਹੀਂ ਇਹ।
ਹਾਂਜੀ।
ਜਦੋਂ ਪਾਵਾਂਗੇ ਲੋਕਾਂ ਨੂੰ ਉਦੋਂ ਹੀ ਪਤਾ ਲੱਗੇ।
ਹਾਂਜੀ, ਹਾਂਜੀ।
ਤੇ ਜਦੋਂ ਵੀ ਪੂਰਾ ਬਣ ਗਿਆ ਉਦੋਂ ਹੀ ਦਿਖਾਵਾਂਗੇ। ਪਰ ਮਿੱਤਰੋ, ਵੇਚਣ ਦੀ ਬਾਈ ਹੁਣਾਂ ਦੀ ਸਕੀਮ ਬਣ ਗਈ ਬਈ ਬਾਹਰ ਨੂੰ ਜਾਣਾ ਕਰਕੇ, ਤੇ ਨਹੀਂ ਵੇਚਣ ਦੀ ਕੋਈ ਸਲਾਹ ਨਹੀਂ ਸੀ।
ਮੈਂ ਕਿਉਂਕਿ ਜਾਨਵਰ ਸਾਂਭਦਾ, ਪਸ਼ੂ ਮੈਂ ਹੀ ਸਾਂਭਦਾ।
ਅੱਛਾ ਜੀ।
ਦਰਅਸਲ ਤੁਸੀਂ ਸਾਡੇ ਆਪਣੇ ਘਰ ਵੀ ਪਸ਼ੂ ਖੜੇ ਦੇਖੇ ਹੋਣਗੇ।
ਹਾਂਜੀ, ਹਾਂਜੀ।
ਪਸ਼ੂ ਮੈਂ ਸਾਂਭਦਾ। ਹੁਣ ਬੰਦਾ ਸਾਡਾ ਆਊ ਇੱਕ ਸਪੈਸ਼ਲ।
ਹਾਂਜੀ।
ਜਿਹੜਾ ਮੇਰੇ ਨਾਲ ਬੰਦਾ ਰਲਿਆ ਸੀਗਾ, ਉਹ ਪਿੰਡ ਗਿਆ ਹੋਇਆ, ਉਸ ਤੋਂ ਬਾਅਦ ਉਹ ਮਤਲਬ ਸੰਭਾਲ ਕਰ ਲੂ ਕੁਛ ਜਾਨਵਰ।
ਹਾਂਜੀ।
ਮੇਰੇ ਕੋਲੇ ਬੱਕਰੇ ਵੀ ਆ, ਬੱਕਰੀਆਂ ਹੋਰ ਆ। ਕਾਫੀ ਜਾਨਵਰ ਆ, ਜਾਨਵਰਾਂ ਦਾ ਸ਼ੌਂਕ ਆ। ਤਕਰੀਬਨ ਮੈਂ ਦੁਨੀਆ ਦੇ 27 ਮੁਲਕ ਘੁੰਮਿਆ ਵਾ। ਮੈਂ ਵਿਹਲਾ ਆ, ਸਿਰਫ ਮੈਨੂੰ ਇੱਕ ਸ਼ੌਂਕ ਆ ਵੀ ਪਸ਼ੂ ਪਾਲਣੇ ਆ। ਇਹ ਨਹੀਂ ਹੈ 27 ਮੁਲਕਾਂ ਦੇ ਵਿੱਚ ਮੈਂ ਆਲਰੇਡੀ ਮਤਲਬ 20 ਦੇ ਕਰੀਬ ਬੋਲੀਆਂ ਜਾਣਦਾ ਸਾਰੀ ਦੁਨੀਆ ਦੀਆਂ।
27 ਮੁਲਕ ਘੁੰਮੇ ਹੋਏ ਆ ਤੁਸੀਂ? ਸਹੀ ਹੈ ਜੀ।
ਹਾਂਜੀ। ਤੇ ਇੱਕ ਤਾਂ ਆਪਾਂ ਦੇਖ ਕੇ ਕਹਿਣਾ ਵੀ ਆਹ ਮੋਗੇ ਦਾ, ਆਹ ਰਾਜਸਥਾਨ ਦਾ, ਇੰਡੀਆ ਦਾ ਨਹੀਂ ਹੈ।
ਖਾਸ ਗੱਲ ਆ ਮਿੱਤਰੋ ਵੀ।
ਮੈਂ ਵਿਸ਼ਵ ਲੈਵਲ ਦਾ ਬੰਦਾ ਦੱਸ ਦੂੰ, ਮੇਰੇ ਕੋਲ ਕੋਈ ਗੋਰਾ ਆ ਜਾਵੇ ਵੀ ਕਿਹੜੇ ਮੁਲਕ ਦਾ, ਦੇਖ ਕੇ ਦੱਸ ਦੂੰ, 1 ਮਿੰਟ ਉਹਦੇ ਨਾਲ ਗੱਲ ਕਰਨੀ ਆ, ਦੇਖ ਕੇ ਦੱਸ ਦੂੰ ਵੀ ਆਹ ਮੁਲਕ ਦਾ ਬੰਦਾ ਇਹ।
ਠੀਕ ਹੈ ਜੀ।
ਅਰਬੀ ਅਰਬੀ 'ਚ ਵੀ ਫਰਕ ਆ, ਅੰਗਰੇਜ਼ੀ ਅੰਗਰੇਜ਼ੀ 'ਚ ਵੀ ਫਰਕ ਆ।
ਠੀਕ ਹੈ ਜੀ।
ਬੰਦੇ ਬੰਦੇ 'ਚ ਵੀ ਫਰਕ ਆ।
ਸਹੀ ਹੈ ਜੀ।
ਇੱਕ ਪਾਕਿਸਤਾਨ ਦਾ ਇੱਕ ਮਸ਼ਹੂਰ ਕਵੀ ਆ ਮਿਰਾਜਦੀਨ ਸਾਹਿਬ, ਜਿਹਨੇ 700 ਗੀਤ ਲਿਖਿਆ ਫਿਲਮਾਂ 'ਚ।
ਅੱਛਾ ਜੀ।
ਉਹਨੇ ਇੱਕ ਸ਼ੇਅਰ ਲਿਖਿਆ, ਉਹ ਕਹਿੰਦਾ, ਤਕਦੀਰ ਤਕਦੀਰ 'ਚ ਵੀ ਫਰਕ ਹੁੰਦਾ, ਬੰਦਿਆਂ ਬੰਦਿਆਂ 'ਚ ਵੀ ਫਰਕ ਹੁੰਦਾ, ਫਲਾਂ ਫਲਾਂ 'ਚ ਵੀ ਫਰਕ ਹੁੰਦਾ, ਅੰਬ ਅੰਬ ਹੁੰਦੇ ਤੇ ਬੇਰ ਬੇਰ ਹੁੰਦੇ।
ਸਹੀ ਹੈ ਜੀ।
ਹਰ ਚੀਜ਼ 'ਚ ਫਰਕ ਹੁੰਦਾ। ਬੇਰ, ਇੱਕ ਬੇਰ ਨਿੱਕਾ ਜਿਹਾ ਲੱਗਦਾ, ਇੱਕ ਪੇਂਦੂ ਬੇਰ ਆ। ਇੱਕ ਅੰਬ ਗਿਟਕੀ ਜਿਹੀ ਆ, ਇੱਕ ਮਤਲਬ ਜਿਵੇਂ ਆਪਾਂ ਕਹਿੰਦੇ ਆ ਵੀ ਸਵਾਦ ਹੀ ਆ ਗਿਆ ਯਾਰ, ਅੱਜ ਅੰਬ ਖਾਧਾ।
ਸਹੀ ਹੈ ਜੀ।
ਇਹ ਗੱਲਾਂ ਮਤਲਬ ਸ਼ੌਂਕ ਦੀਆਂ ਗੱਲਾਂ, ਜਿਹਨੇ ਜਿਸ ਹਿਸਾਬ ਨਾਲ ਜਾਨਵਰ ਪਾਲਣਾ, ਕੋਈ ਬੂਟਾ ਪਾਲਣਾ, ਕੋਈ ਦਰਖਤ ਪਾਲਣਾ, ਹਾਂਜੀ, ਕੋਈ ਬੱਚਾ ਹੀ ਪਾਲਣਾ, ਕੋਈ ਭਲਵਾਨ ਹੀ ਬਣਾਉਣਾ, ਹਾਂਜੀ, ਉਹਦੇ ਵਾਸਤੇ ਉਹਨੂੰ ਵਿਸ਼ੇਸ਼ ਯਤਨਾਂ ਦੀ ਲੋੜ ਹੁੰਦੀ ਹੈ। ਇਹ ਨਹੀਂ ਹੈ ਵੀ ਮਤਲਬ ਜਿਹੜਾ ਜਵਾਕ ਆ, ਮਤਲਬ ਵੀ ਜਨਮ ਤਾਂ ਲੈ ਲਿਆ ਤੇ ਉਹ ਮਾੜਾ ਮੋਟਾ ਐਵੇਂ ਚਟਣੀ ਅਚਾਰ ਨਾਲ ਭਲਵਾਨ ਬਣ ਜੂ, ਐ ਨਹੀਂ ਬਣਦਾ। ਝੋਟੇ ਬਣਾਉਣੇ ਕਿਤੇ ਸੌਖੇ ਨਹੀਂ ਹੈ ਵੀ ਇਹ ਕਿਤੇ ਤੂੜੀ ਪਾਤੀ ਪੱਠਿਆਂ ਨੂੰ, ਕਦੇ ਆਇਆ ਬੰਦਾ, ਕਦੇ ਨਾ ਆਇਆ ਤੇ ਝੋਟਾ, ਕੱਟਾ ਸਾਹਨ ਬਣ ਜਾਊਗਾ। ਇਹ ਕੋਈ ਨਿੱਕੀਆਂ ਸੌਖੀਆਂ ਗੱਲਾਂ ਨਹੀਂ ਹੈ।
ਸਹੀ ਹੈ ਜੀ। ਸ਼ੌਂਕ ਬਾਹਲਾ ਜ਼ਿਆਦਾ ਰੱਖਦੇ ਆ।
ਸ਼ੌਂਕ ਹਰੇਕ ਚੀਜ਼ ਦਾ। ਮੈਂ ਆਪ ਭੁੱਖਾ ਰਹਿ ਸਕਦਾ, ਪਸ਼ੂ ਨਹੀਂ ਭੁੱਖੇ ਰੱਖਦਾ।
ਠੀਕ ਹੈ ਜੀ।
ਹਾਂ, ਬਿਲਕੁਲ, ਇਹਦੇ 'ਚ ਕੋਈ ਨਹੀਂ ਹੈ ਵੀ ਪਸ਼ੂ ਰੱਜਿਆ ਭੁੱਖਾ ਖੜਾ ਹੋਵੇ ਤੇ ਮੈਂ ਰੋਟੀ ਖਾ ਲਾਂ, ਨਾ। ਇਹ ਗੱਲ ਹਕੀਕਤ ਸੱਚ ਹੈ।
ਸਹੀ ਹੈ ਜੀ। ਉਹ ਤਾਂ ਦੇਖ ਕੇ ਹੀ ਪਤਾ ਲੱਗ ਜਾਂਦਾ ਜੀ।
ਜਾਣਾ ਨਾ, ਵੈਸੇ ਹੀ ਕਿਤੇ ਸ਼ਹਿਰ ਚਲੇ ਗਏ ਜਾਂ ਕਿਤੇ ਹੋਰ ਚਲੇ ਗਏ। ਹਾਂਜੀ। ਇਹ ਨਹੀਂ ਹੈ ਵੀ ਮੈਂ ਫੋਨ, ਜੇ ਨਹੀਂ ਵੀ ਕੋਈ ਘਰੇ, ਹਾਂਜੀ, ਫੋਨ ਕਰਨਾ ਵੀ ਪਸ਼ੂ ਕਿਵੇਂ ਆ, ਵੀ ਅੰਦਰ ਆ, ਬਾਹਰ ਆ।
ਠੀਕ ਹੈ ਜੀ।
ਤਕਰੀਬਨ ਮੈਂ ਬਹੁਤ ਵਾਰ ਪਾਕਿਸਤਾਨ ਜਾਨਾ, ਪਾਕਿਸਤਾਨ ਮੈਂ ਹਰ ਸਾਲ ਜਾਨਾ, ਫਿਰ ਵੀ ਮੇਰੀ ਨਿਗਾਹ ਪਸ਼ੂਆਂ 'ਚ ਹੁੰਦੀ ਹੈ। ਪਾਕਿਸਤਾਨ ਗੁਰੂ ਨਾਨਕ ਪਾਤਸ਼ਾਹ ਦੇ ਜਾਣਾ ਹੀ ਜਾਣਾ ਹਰ ਸਾਲ।
ਠੀਕ ਹੈ ਜੀ।
ਤੇ ਫਿਰ ਵੀ ਮੈਂ ਉੱਥੋਂ ਫੋਨ ਕਰਕੇ ਜਵਾਕਾਂ ਨੂੰ ਪੁੱਛਦਾ ਰਹਿੰਦਾ ਵੀ ਪਸ਼ੂ ਕਿਵੇਂ ਆ, ਕਿਹੜਾ ਪਸ਼ੂ ਕਿਵੇਂ ਆ।
ਸਹੀ ਹੈ ਜੀ।
ਹਾਂਜੀ। ਇਹ ਨਹੀਂ ਹੈ ਵੀ ਦੁੱਧ ਹਰ ਪਸ਼ੂ ਦਾ ਊਈਂ ਲਈ ਚੱਲੋ। ਹਾਂਜੀ। ਪਸ਼ੂ ਆ ਜਿਹੜਾ, ਇਹਨੂੰ ਸਿਹਤ ਧਨ ਕਹਿੰਦੇ ਆ, ਪਸ਼ੂ ਧਨ ਕਹਿੰਦੇ ਆ। ਸਿਹਤ ਵੀ ਬਰਕਰਾਰ ਹੋਵੇ ਔਰ ਦੁੱਧ ਵੀ ਹੋਵੇ। ਇਹ ਨਾ ਵੀ ਮਤਲਬ ਵੀ ਪਸ਼ੂ ਹੈਗਾ ਤੇ ਨਾ ਹੈਗਾ, ਖੜਾ ਕਿੱਲੇ ਤੇ, ਇਹਨੂੰ ਬਰਕਰਾਰ ਰੱਖਣਾ, ਇਹ ਗੱਲ ਜ਼ਰੂਰੀ ਹੈ। ਪਸ਼ੂ ਹੈ ਵੀ ਇੱਕ ਆਪਣਾ ਧਨ ਆ, ਖਜ਼ਾਨਾ ਆਪਣਾ।
ਠੀਕ ਹੈ ਜੀ।
ਆਪਣੇ ਕਿੱਲੇ ਦੇ ਉੱਤੇ ਆਪਾਂ ਦੁੱਧ ਵੱਲੀ ਬਿਨਾਂ ਬਹੁਤੇ ਕਈ ਵਾਰ ਵੀਰ ਕਹਿ ਦਿੰਦੇ ਆ, ਹਾਂਜੀ, ਵੀ ਦੁੱਧ ਹੀ ਜ਼ਿਆਦਾ ਚਾਹੀਦਾ। ਹਾਂਜੀ। ਦੁੱਧ ਦੇ ਨਾਲ ਨਾਲ ਪਸ਼ੂ ਦੀ ਸਿਹਤ ਵੀ ਬਰਕਰਾਰ ਰਹਿਣੀ ਚਾਹੀਦੀ ਹੈ।
ਠੀਕ ਹੈ ਜੀ।
ਜੇ ਆਪਾਂ ਮਤਲਬ ਬਾਜ਼ਾਰ ਦੇ ਵਿੱਚੋਂ ਕਿਹੋ ਜਿਹਾ ਮਤਲਬ ਵੀ ਆਉਂਦਾ ਹੈਗਾ ਦਾਣਾ, ਉਹ ਨਾ ਪਾਓ, ਦਾਣਾ ਵਧੀਆ ਕੁਆਲਿਟੀ ਦਾ ਚੰਗਾ ਪਾਓ।
ਸਹੀ ਹੈ ਜੀ।
ਜਿਹਦਾ ਕਾਰਨ ਇਹ ਆ ਵੀ ਉਹ ਨਾ ਜਿਹੜਾ ਪਸ਼ੂ ਉਹ ਬਣਿਆ ਰਹੇ। ਜੇ ਆਪਣੇ ਕੋਲੇ ਛੇ ਪਸ਼ੂ ਆ, ਹਾਂਜੀ, ਜੇ ਉਹਨਾਂ ਦੇ ਰੱਸੇ ਖੋਲ੍ਹਣੇ ਪੈ ਗਏ ਦੋ ਤਿੰਨਾਂ ਦੇ ਵਿੱਚ ਦੀ, ਫਿਰ ਪਸ਼ੂ ਧਨ ਨਹੀਂ ਹੈ।
ਸਹੀ ਹੈ।
ਧਨ ਤਾਂ ਜੇ ਆਪਣੇ ਕਿੱਲੇ ਤੇ ਬਰਕਰਾਰ ਹੈ।
ਸਹੀ ਹੈ ਜੀ, ਕਿਉਂਕਿ ਚੰਗਾ ਦਾਣਾ ਪਾਉਣਾ ਚਾਹੀਦਾ
ਚੰਗਾ ਵਾ। ਵਧੀਆ ਦਾਣਾ, ਵਧੀਆ ਫੀਡ ਪਾਓ, ਵਧੀਆ
ਕੰਪਨੀਆਂ ਦਾ ਨਹੀਂ ਪਾਉਣਾ ਚਾਹੀਦਾ। ਸਹੀ ਹੈ ਜੀ। ਹਾਂ। ਤੇ ਇਹ ਮੰਨ ਲਓ ਵੀ ਕੱਟਾ ਹੁਣ ਵੇਚ ਹੀ ਦੇਣਾ ਆਪਾਂ ਜੀ?
ਹਾਂ, ਕੱਟਾ ਸੇਲ ਕਰ ਦੇਣਾ ਜੀ।
ਠੀਕ ਹੈ ਜੀ।
ਹਾਂ ਜੀ।
ਤੇ ਆਪਣਾ ਨੰਬਰ ਬੋਲ ਦਿਓ ਜੀ ਇੱਕ ਵਾਰੀ।
ਮੇਰਾ ਨੰਬਰ ਹੈਗਾ 70870
70870 ਜੀ।
73913।
73913।
ਹਾਂਜੀ।
ਠੀਕ ਹੈ ਜੀ। ਤੇ WhatsApp ਵੀ ਇਸੇ ਤੇ ਚੱਲਦਾ ਜੀ?
WhatsApp ਵੀ ਇਸੇ ਤੇ ਚੱਲਦਾ।
ਠੀਕ ਹੈ ਜੀ।
ਤੇ ਮੈਸੇਜ ਨਾਲ ਬੰਦਾ ਕਰੇ, ਜਦੋਂ ਮਰਜ਼ੀ ਫੋਨ ਲਾ ਲੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਨੋ ਪ੍ਰੋਬਲਮ। ਆਪਾਂ ਤਾਂ ਜਿਵੇਂ ਆਪਾਂ ਕਹਿੰਦੇ ਆ ਵੀ ਡੇਅਰੀ ਦਾ ਕੰਮ ਆ।
ਹਾਂਜੀ ਹਾਂਜੀ।
ਅਸੀਂ ਲੋਕਾਂ ਨਾਲ ਜੁੜੇ ਹੋਏ ਬੰਦੇ ਆ।
ਸਹੀ ਹੈ ਜੀ।
ਤੁਸੀਂ ਫੋਨ ਕਦੇ ਵੀ ਮਿਸ ਨਹੀਂ ਕਰਦੇਗੇ।
ਠੀਕ ਹੈ ਜੀ।
ਤੇ ਬਿਲਕੁਲ ਜੇ ਕੋਈ ਬੰਦਾ ਕਦੋਂ ਵੀ ਫੋਨ ਕਰਦਾ ਹੈ, ਸਵੇਰੇ ਤਕਰੀਬਨ 8 ਵਜੇ ਤੋਂ ਲੈ ਕੇ 5 ਵਜੇ ਤੱਕ ਕਰ ਲਏ ਤਾਂ ਵਧੀਆ ਗੱਲ ਆ।
ਹਾਂਜੀ, ਠੀਕ ਹੈ ਜੀ।
ਸ਼ਾਮ ਨੂੰ ਤੇ ਸਵੇਰ ਕੰਮ ਧੰਦਿਆਂ ਦਾ ਟਾਈਮ ਹੁੰਦਾ।
ਸਹੀ ਹੈ ਜੀ।
ਜਦੋਂ ਮਰਜ਼ੀ ਕਰ ਲਿਓ।
ਠੀਕ ਹੈ ਜੀ।
ਹਾਂਜੀ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਜੀ।
ਹਾਂਜੀ, ਧੰਨਵਾਦ ਤੁਹਾਡਾ ਵੀ।
ਹਾਂਜੀ।
ਆਇਆਂ ਦੇ ਤੁਸੀਂ ਆਏ ਸਾਡੇ ਕੋਲ।
ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਲਓ ਵੀ ਮਿੱਤਰੋ, ਕੱਟਾ ਬਹੁਤ ਚੰਗਾ, ਬਾਈ ਹੁਣਾਂ ਨੂੰ ਤੋਂ ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਪੁੱਛ ਕੇ ਦੇ ਦਿੱਤੀਆਂ, ਠੀਕ ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਰੂਰ।
ਕਰੋ Sahi shonk ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਠੀਕ ਹੈ ਜੀ, ਸਤਿ ਸ੍ਰੀ ਅਕਾਲ।